ਗਰਮੀ ਵਾਲੀ ਦੀ ਯਾਰ, ਅੱਜ ਤਾਂ ਵਾਲੀ ਉਹ ਹੈ ਗਰਮੀ ਤਾਂ, ਇੰਨੀ ਗਰਮੀ ਇੰਨੀ ਕਹਿ ਦੇ।
ਉਹ ਕਿਵੇਂ ਕਾਲੇ?
ਠੀਕ ਹੈ ਜੀ। ਅੱਜ ਉਹ ਬਾਈ ਕੱਦੂ ਕਰਦਾ ਸੀ, ਪਾਣੀ ਛੱਡਿਆ ਹੈ, ਗਰਮੀ ਉਹ ਬਹੁਤ ਹੈ, ਕੀ ਕਰੂ ਅਗਲਾ ਜੀਰੀ ਲਾਉਣ ਵਾਲਾ।
ਹੂੰ, ਕੀ ਕੀ ਬਣਦਾ ਹੈ? ਗਰਮੀ ਤਾਂ ਬਾਹਲੀ ਇਹੋ ਜਿਹੀ ਗੱਲ ਹੈ ਯਾਰ ਤੇਰੀ।
ਹੂੰ ਹਾਂ, ਛੱਡ ਰੱਖਿਆ।
ਪਾਣੀ ਫਿਰ ਛੱਡ ਰੱਖਿਆ ਹੈ? ਹੁਣ ਫੋਨ ਕਰਦਾ, ਟਰੈਕਟਰ ਵਾਲਾ ਕਦੋਂ ਆਊਗਾ?
ਟਰੈਕਟਰ ਵਾਲਾ ਬਸ ਆਉਣ ਵਾਲਾ ਹੈ।
ਠੀਕ ਹੈ। ਕਾਲਿਆ, ਦਰਖਤਾਂ ਦਾ ਕੀ ਕਰੀਏ ਯਾਰ?
ਟਰੈਕਟਰ ਵਾਲੇ ਤਾਂ ਇਹ ਹੋਰ ਹੋਰ ਸਾਰੀ ਪੱਠੀ ਮਿਸ ਕਰਤੀ।
ਤਾਂ ਫਸਲ ਆਪਣੀ ਆ, ਉਹ ਲੜਾ ਬਿੱਗਾ ਫਸਲ ਜਿਹੜੀ ਆਪਣੀ ਤਾਂ ਕੁਛ ਵੀ ਨਹੀਂ ਹੋਇਆ।
ਹੂੰ
ਆਹ ਦਰਖਤ ਕਿੱਡੇ ਕਿੱਡੇ ਕਰਕੇ ਨਾ ਕੁਛ ਇਹਨਾਂ ਤੇ ਲੱਗਦਾ।
ਹੋ ਹੋਰ ਲੱਗਦਾ ਤਾਂ ਕੁਛ ਹੈ ਨਹੀਂ।
ਤੂੰ ਐਂ ਕਰ, ਮੈਂ ਇਹਨੂੰ ਅੱਜ ਵੱਢ ਦਿੰਦੇ ਆਪਾਂ, ਵਿਹਲੇ ਰਹਿ ਗਏ ਆ।
ਹੂੰ ਇਹ ਚੱਕ ਦੇਣਾ ਰੇਸ ਅੱਜ। ਹਾਂ ਹਾਂ ਹਾਂ, ਆਪਣੇ ਕੋਲ ਹੱਥ ਨੇ।
ਟਰੈਕਟਰ ਆ ਸ਼ਾਮ ਨੂੰ ਆਊ ਆਪਣੇ ਕੋਲੇ। ਤੂੰ ਐਂ ਕਰ, ਲਿਆ ਆਰੀ ਤੇ ਟਾਕੋ ਚੱਕ ਲਿਆ ਆਪਣਾ, ਵੱਢ ਯਾਰ ਅੱਜ ਇਹਨਾਂ ਦਾ ਕੰਮ ਨਿਬੇੜਾ ਕੁਛ ਹੋਣਾ।
ਹੂੰ ਹਾਂ, ਲਿਆਉਣਾ ਜਾ ਕੇ। ਹਾਂ, ਇਹ ਨਦੀ ਨੇ ਵੇੜਾ
ਆਇਆ ਕਰਾਂ ਕਾਲਿਆ, ਪੱਲਾ ਟਾਲੀ ਦੀ ਭੜਕਾ ਯਾਰ।
ਆ ਗਿਆ ਜੀ। ਇਸੇ ਨੂੰ ਭੜਕਾ ਲਾ।
ਹੋਰ ਇਹਦਾ ਕੋਈ ਫਾਇਦਾ ਤਾਂ ਇਹਦਾ ਹੈ ਨਹੀਂ, ਦੇਖ ਕੋਈ ਲੱਗਦਾ ਇਹਦਾ ਕੁਝ ਹੈ ਨਹੀਂਗਾ, ਇਹਦਾ ਲਹੂ ਹੀ ਪੀ ਰੱਖਿਆ ਆਪਣਾ ਇਹਨੇ।
ਹੱਟ ਟੋਆ। ਹੂੰ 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 ਆ ਘਰ ਲੈ ਲਵੋ ਸਾਫ, ਕਿਤੇ ਰੋੜੇ ਤੇ ਕਹੀ ਤਿਲਕ ਜੇ।
ਲੈ ਟਾਕੂ ਦਾ ਫੜਾ, ਤੂੰ ਆਰੀਆਂ ਵੱਢ ਉੱਤੋਂ,
ਅਰੀਨਾ ਤਾਂ।
ਅੱਜ ਤੋਂ ਵੱਢ ਉੱਤੋਂ, ਮੈਂ ਥੱਲੋਂ ਜੜ ਚ ਦੇਖਦਾ ਵੱਢ ਕੇ ਦੀ।
ਹੂੰ
ਸਾਰੇ ਵੱਢਦੇ ਅੱਜ ਇਹ ਤਾਂ ਬਹੁਤ ਫਸਲ, ਸਾਰੀ ਫਸਲ ਮਾਰਤੀ ਆਪਣੇ ਨੇ।
ਸਭ ਵੜਦਾ ਨੇ।
ਕੀ ਦੇਣਾ ਆਪਾਂ ਨੂੰ, ਕੀ ਲੋੜ ਹੈ ਇਹਦੀ?
ਹੂੰ ਹੂੰ
ਫਾਇਦਾ ਤਾਂ ਕੋਈ ਹੈ ਨਹੀਂ ਇਹਦਾ।
ਓ ਚਾਚਾ ਚਾਚਾ, ਆ ਕਾਟੋ ਵਾਟਰ, ਇਹਦੇ ਥੱਲੇ ਅਸੀਂ ਖੇਡਦੇ ਹੁੰਨੇ ਆ।
ਉਹ ਪੁੱਤ ਕਿਹੜਾ ਖੇੜਾ ਗੰਦ ਪਈ ਜਾਂਦਾ ਆਪਣੇ ਘਰ, ਸਾਰਾ ਖਰਖਰਾ ਹੋ ਰਿਹਾ। ਤੁਹਾਡੇ ਵਾਸਤੇ ਏਸੀ ਲਾਇਆ ਹੋਇਆ, ਏਸੀ ਬੈਠਾ ਕਰੋ। ਇਹਦਾ ਕੀ ਫਾਇਦਾ ਹੈ? ਗੰਦ ਗਰਮੀ ਬਾਹਲੀ ਹੈ, ਏਸੀ ਨਹੀਂ ਆਇਆ ਨਾ ਬੈਠਾ ਕਰੋ, ਨਵਾਂ ਏਸੀ ਲਾਇਆ ਤੁਹਾਡੇ ਵਾਸਤੇ। ਉਹ ਬੌਲੇ ਹੋ ਰਹੇ ਹੋ ਤੁਸੀਂ, ਧੁੱਪ ਗਰਮ, ਰੰਗ ਕਾਲਾ ਹੋ ਜੂ ਨਾਲੇ ਤਾਂ। ਉਹ ਤੇ ਬੈਠਾ ਕਰੋ ਏਸੀ। ਚੱਲ ਵੱਢ ਕਾਲੇ ਵੱਢ, ਚਲੋ ਖੇਡੋ, ਕੰਮ ਕਰੋ। ਫਿਰ ਇਹਨਾਂ ਗੇੜੇ ਦਿੰਦੇ, ਏਸੀ ਚਲਾ ਕੇ ਬਹਿ ਜਾਓ, ਚਲੋ ਗਰਮੀ ਹੈ, ਬਹਿ ਜਾਓ ਬਹਿ ਜਾਓ।
ਉਹ ਕਿਵੇਂ ਦਰਖਤ ਵੱਢੀ ਜਾਂਦੇ ਹੋ ਰਵੀ ਯਾਰ?
ਉਹ ਬਾਈ ਕੀ ਕਰੀਏ, ਵੱਢੀਏ ਕਿਉਂ ਨਾ ਯਾਰ? ਭਲਾ ਤੂੰ ਫਸਲ ਦੇਖ, ਆਹ ਬਿੱਗਾ ਸਾਡਾ ਕੱਖ ਨਹੀਂ ਹੋਇਆ, ਮਾਣ ਵਿਹਲਾ ਪਿਆ ਤੇਰੇ ਸਾਹਮਣੇ, ਦੇਖ ਲੈ ਕੁਛ ਨਹੀਂ ਹੋਇਆ ਇਹ ਚ। ਜਿਹੜਾ ਗੰਦ ਪੈਂਦਾ ਉਹ ਅੱਡ ਹੈ, ਦੇਖ ਲੈ ਕੀ ਹੋਇਆ ਸਾਡੇ।
ਫਜ਼ੂਲ ਗਿਲਾ ਹੈ ਬੰਦਿਆ ਤੇਰੇ ਦਿਲ ਦਾ, ਉਸ ਪਰਮਾਤਮਾ ਬਿਨਾਂ ਤਾਂ ਪੱਤਾ ਵੀ ਨਹੀਂ ਹਿੱਲਦਾ।
ਹੈਂ ਉਹ ਬਾਈ ਪੱਤਾ ਤਾਂ ਹਿਲਦਾ ਨਹੀਂ, ਗੱਲ ਤੇਰੀ ਸਹਿਮਤ ਆ ਮੈਂ, ਪਰ ਅਸੀਂ ਇੱਕ ਨੁਕਸਾਨ ਕਿੱਥੋਂ ਚੱਲੀ ਜਾਂਦੇ ਦੇਖ ਯਾਰ, ਆਹ ਦਰਖਤਾਂ ਨੇ ਕੁਛ ਦਾ ਕੀ ਫਾਇਦਾ ਇਹਨਾਂ ਦਾ ਕਿੰਨਾ।
ਜਿਹੜੇ ਇਹ ਦਰਖਤ ਨੇ ਨਾ, ਇਹਨਾਂ ਨੇ ਆਪਾਂ ਨੂੰ ਜ਼ਿੰਦਗੀ ਦਿੱਤੀ ਹੈ, ਇਹਨਾਂ ਕਰਕੇ ਆਪਾਂ ਜਿਉਂਦੇ ਆਂਗੇ।
ਹਾਂ
ਇਹ ਆਪਾਂ ਨੂੰ ਆਕਸੀਜਨ ਦਿੰਦੇ ਨੇ, ਸਾਹ ਦਿੰਦੇ ਨੇ। ਜਿਹੜੇ ਆਪਣੇ ਬੱਚੇ ਨੇ, ਜਾਨਵਰ ਨੇ, ਆਪਾਂ ਫਸਲਾਂ ਨੇ, ਉਹ ਇਹਨਾਂ ਕਰਕੇ ਹੁੰਦੀਆਂ ਨੇ।
ਉਹ ਬਾਈ ਇਕੱਲੇ ਦਰਖਤ ਨਾਲ ਤਾਂ ਨਾ ਸਾਨੂੰ ਸਾਹ ਹੋਣਾ ਸਾਡੇ, ਹੋਰ ਦਰਖਤ ਬਹੁਤ ਨੇ ਖੇਤਾਂ 'ਚ, ਇਹਦੇ ਨਾਲ ਕੀ ਫਰਕ ਪੈ ਜੂ ਇੱਕ ਨਾਲ ਯਾਰ? ਐਂ ਤਾਂ
ਬੈਠ ਜਾ ਯਾਰ, ਮਾੜੀ ਗੱਲ ਸੁਣ ਲੈ ਮੇਰੀ ਇੱਕ ਵਾਰੀ, ਬਾਅਦ ਚ ਵੱਢ ਲਈ ਕਾਲੇ, ਵੱਢ ਲਈ ਬਾਈ ਯਾਰ, ਮੈਂ ਕਿਤੇ ਤੁਹਾਨੂੰ ਕਬੇਲਾ ਕਰਦਾ ਹਨਾ, ਕਿਤੇ
ਬਹਿ ਜਾ ਕਾਲਿਆ, ਬਹਿ ਜਾ ਬਾਈ, ਜਿਹੜਾ ਕੰਮ ਤਾਂ ਹੈ ਨਹੀਂ, ਬਹਿ ਜਾ, ਗਿਆਨੀ ਆ ਜਾਂਦੇ ਨੇ ਯਾਰ ਉਹਦੇ ਕਿੰਨੇ ਕਿੰਨੇ। ਬਹਿ ਜਾ, ਵੱਢ ਲਾਂਗੇ
ਬਾਅਦ ਚ ਵੱਢ ਲਈ। ਜਿਹੜੇ ਇਹ ਇਹ ਫਸਲ ਤੇਰੀ ਕਿੰਨੀ ਕੁ ਘਟ ਜੂ ਯਾਰ ਇਹਦੇ ਨਾਲ?
ਬਾਈ। ਬਿੱਗਾ ਫਸਲ ਆ ਜਮੀ ਨਹੀਂ ਹੋਇਆ, ਦੱਸ ਕੀ ਕਰਾਂਗੇ, ਇੱਥੇ ਰੋਟੀ ਖਾਵਾਂਗੇ ਅਸੀਂ।
ਬਾਈ ਬਿੱਗੇ ਚੋਂ ਕਿੰਨੀ ਫਸਲ ਹੋ ਜੂਗੀ?
ਬਿੱਗਾ ਤਾਂ ਘੱਟੋ ਘੱਟ ਵੀਹ ਹਜ਼ਾਰ ਦੀ ਤਾਂ ਹੋ ਜਾਂਦੀ ਹੈ।
ਉਹ ਯਾਰ ਇਹ ਜਿਹੜੀ ਆਕਸੀਜਨ ਆ ਨਾ, ਆਕਸੀਜਨ ਜਿਹੜੀ ਹਸਪਤਾਲਾਂ ਚੋਂ ਮਿਲਦੀ ਹੈ, ਕਿਹੜੇ ਬੀਜ ਭਾਲਦਾ ਤੂੰ?
ਹੈਂ
ਉਹ ਜਦੋਂ ਲਾਉਂਦੇ ਨੇ ਉਹ ਲੱਖਾਂ 'ਚ ਸੂਈ ਜਾਂਦੀ ਹੈ ਬਾਈ, ਲੱਖਾਂ 'ਚ।
ਉਹ ਬਾਈ ਚਾਹੇ ਤੰਦਰੁਸਤ ਸਾਨੂੰ ਕਿਵੇਂ ਲੱਗੂ ਯਾਰ, ਜਿਹੜੇ ਬਿਮਾਰ ਜਿਹੜੇ ਕੰਮ ਕਰਦੇ ਅਸੀਂ ਤਾਂ ਸਾਨੂੰ ਨਹੀਂ।
ਤੰਦਰੁਸਤੀ ਸਦਾ ਨਹੀਂ ਰਹਿੰਦੀ ਇਹ, ਇਹ ਇੱਕ ਦਿਨ ਤੰਦਰੁਸਤੀ ਵੀ ਚਲੀ ਜਾਣੀ ਹੈ ਸੱਜਣਾ।
ਉਹ
ਇਹਦੇ ਨਾਲ ਜ਼ਿੰਦਗੀ ਹੈ ਆਪਣੀ। ਪਾਣੀ ਖਤਮ ਹੋ ਗਿਆ ਤੇ ਦਰਖਤ ਵੀ ਖਤਮ ਹੁੰਦੇ ਜਾ ਰਹੇ ਨੇ। ਤੇਰੇ ਵਰਗਿਆਂ ਨੇ ਤੇਰੇ ਵਰਗਿਆਂ ਨੇ ਹਰੀ ਕ੍ਰਾਂਤੀ ਲਿਆਂਦੀ, ਹਰੀ ਕ੍ਰਾਂਤੀ ਨੇ ਆਪਣਾ ਉਜਾੜਾ ਕੀਤਾ।
ਇਹਦਾ ਫਾਇਦਾ ਕੀ ਹੈ? ਹਾਂ ਠੀਕ ਹੈ,
ਆਲਾ ਕਹਿੰਦਾ ਯਾਰ ਜੀਰੀ, ਜੀਰੀ ਨੇ ਸਭ ਕੁਝ ਖਤਮ ਕਰਤਾ। ਜੀਰੀ ਨੇ ਆਪਣੇ ਜੀਵ ਜੰਤੂ ਖਤਮ ਕਰਤੇ, ਦਰਖਤ ਖਤਮ ਕਰਤੇ, ਪਾਣੀ ਖਤਮ ਕਰਤਾ, ਜ਼ਿੰਦਗੀ ਖਤਮ ਕਰਤੀ, ਆਉਣ ਵਾਲੀਆਂ ਪੀੜ੍ਹੀਆਂ ਖਤਮ ਹੋ ਜਾਣਗੀਆਂ।
ਉਹ ਤਾਂ ਮੈਂ ਤੇਰੀ ਗੱਲ, ਇਹਦਾ ਫਾਇਦਾ ਦੱਸ ਕੀ ਹੈ ਮੈਨੂੰ, ਫਾਇਦਾ ਕੀ ਹੈ ਇਹਦਾ? ਨੁਕਸਾਨ ਹੀ ਹੈ ਦੱਸ।
ਇਹਦਾ ਇਹਦੇ ਬਾਈ ਫਾਇਦੇ ਨੇ। ਇਹਦੇ ਥੱਲੇ ਆਪਣੇ ਬੱਚੇ ਖੇਡਦੇ ਨੇ, ਇਹਦੇ ਥੱਲੇ ਆਪਾਂ ਡੰਗਰ ਬੰਨ੍ਹ ਦਿੰਦੇ ਆ, ਆਪਾਂ ਬਹਿ ਜਾਂਦੇ ਆ।
ਹਾਂ
ਇੱਕ ਟਾਈਮ ਲਾਈਟ ਵੀ ਨਹੀਂ ਹੁੰਦੀ। ਇਹ
ਉਹ ਬਾਈ ਅੱਜ ਕੱਲ੍ਹ ਕੌਣ ਬਹਿੰਦਾ, ਏਸੀ ਘਰੇ ਲੱਗਿਆ ਹੋਇਆ, ਜਵਾਕ ਏਸੀ, ਅਸੀਂ ਏਸੀ ਪੈਂਦੇ, ਕੌਣ ਦਰਖਤ, ਕਿਹਦੇ ਕੋਲ ਟਾਈਮ ਹੈ ਦਰਖਤ ਥੱਲੇ ਬੈਠਣ ਦਾ?
ਉਹ ਸੱਜਣਾ ਜਿਹੜਾ ਇਹ ਸਕੂਨ ਦਿੰਦੇ ਨੇ ਨਾ, ਉਹ ਏਸੀ ਨਹੀਂ ਦਿੰਦਾ ਹੈਗਾ।
ਉਹ ਬਾਈ ਅੱਜ ਕੱਲ੍ਹ ਭੱਜ ਦੌੜ ਦੀ ਜ਼ਿੰਦਗੀ, ਇੰਨੇ ਟਾਈਮ ਕਿਹਦੇ ਕੋਲ ਹੈ ਵੀ ਇਹ ਥੱਲੇ ਬੈਠੂ ਆ ਕੇ? ਸਾਨੂੰ ਤਾਂ ਟਾਈਮ ਦੋ ਮਿੰਟ ਦਾ ਨਹੀਂ ਹੈਗਾ ਭਲਾ।
ਜਦੋਂ ਤੈਨੂੰ ਸਾਹ ਨਾ ਆਇਆ ਫੇਰ ਵੀ ਤਾਂ ਬੈਠੇਗਾ ਨਾ।
ਹਾਂ ਉਦੋਂ ਦੇਖੀ ਜਾਊ।
ਏਸੀ ਕਿੰਨਾ ਚਿਰ ਚੱਲਣਗੇ? ਤੇਰੇ ਵਰਗੇ ਨੇ ਹੰਕਾਰ ਦੇ ਪੈਸੇ ਦੇ ਹੰਕਾਰ ਦੀ ਦੌੜ ਦੇ ਵਿੱਚ ਏਸੀ ਲਵਾ ਕੇ, ਏਸੀ ਇੱਕ ਤਾਂ ਪੰਜਾਹ ਹਜ਼ਾਰ ਦਾ ਲਵਾਉਣੇ ਹੋ, ਇਹ ਤੁਸੀਂ ਤੀਹ ਰੁਪਈਆਂ ਦਾ ਬੂਟਾ ਲਿਆ ਕੇ ਕਿੰਨੀ ਕਿੰਨੇ ਗੁਣ ਨੇ ਇਹਦੇ ਵਿੱਚ।
ਹੂੰ ਕੋੜਾ ਮੁੜਕਾ ਜੀ ਨਾਲ ਥੱਲੇ ਬੈਠੇ, ਕੋਈ ਫਾਇਦਾ ਹੈ ਨਹੀਂ ਇਹਦਾ, ਕੀ ਫਾਇਦਾ, ਤੂੰ ਮਰੀ ਜਾਂਦਾ ਯਾਰ। ਲੱਕੜਾਂ ਗੰਦ ਥੱਲੇ ਪੱਤੇ ਜਿਹੜੇ ਬੁੜੀਆਂ ਬੋਲੀਆਂ ਹੋਈਆਂ ਸੰਭਰ ਸੰਭਰ ਕੇ ਇਹਨੂੰ ਲੱਕੜਾਂ ਸਾਂਭੀ ਜਾ, ਕੀ ਕਰਾਂਗੇ ਦੱਸ ਇਹਨਾਂ ਦਾ।
ਮਾਰੀ ਨਹੀਂ
ਲੱਕ
ਇਹ ਬਾਈ ਯਾਰ, ਤੁਸੀਂ ਲੋਕਾਂ ਨੇ ਨਾ ਸਾਰਾ ਕੁਝ ਉਜਾੜ ਕੇ ਰੱਖ ਦੇਣਾ। ਇਹ ਦਰਖਤਾਂ ਦੀ ਕਟਾਈ ਇੰਨੀ ਹੁੰਦੀ ਹੈ, ਤੁਸੀਂ ਉਜਾੜ ਦੇਣਾ ਪੰਜਾਬ ਨੂੰ। ਪੰਜਾਬ ਇੱਕ ਦਿਨ ਰਾਜਸਥਾਨ ਜ਼ਰੂਰ ਬਣੂਗਾ ਬਾਈ, ਮੇਰੀ ਗੱਲ ਯਾਦ ਰੱਖਿਓ। ਵੱਢ ਲਓ ਬਾਈ ਯਾਰ, ਮੈਂ ਤੁਹਾਨੂੰ ਟੋਕਦਾ ਨਹੀਂ ਹੈਗਾ, ਦੇਖ ਚਾਹੇ ਸਾਰੇ ਪੱਟ ਦੋ ਜਿੰਨੇ ਹੈਗੇ ਨੇ।
ਬਾਈ ਦੇਖ ਆਏ ਐ, ਕੰਮ ਤਾਂ ਆਉਂਦਾ ਨਹੀਂ ਕੋਈ, ਅੱਗੇ ਲੱਕੜ ਕੰਮ ਆ ਜੇ, ਹੁਣ ਲੱਕੜ ਦੀ ਕੰਮ ਨਹੀਂ, ਘਰੇ ਗੈਸ ਹੋ ਗਏ, ਬਿਜਲੀ ਦੇ ਚੁੱਲ੍ਹੇ ਹੋ ਗਏ, ਲੱਕੜਾਂ ਦੀ ਲੋੜ ਗਲੀ ਜਾਂਦੀਆਂ ਨੇ, ਪਰ ਕੀ ਫਾਇਦਾ ਇਹਨਾਂ ਗੰਦ ਪਈ ਜਾਂਦਾ ਭਰਾਵਾ, ਐਂ ਕਹਿੰਦਾ ਮੈਂ ਤਾਂ ਤੈਨੂੰ।
ਉਹ ਲੱਕੜ ਕਿਉਂ ਨਹੀਂ ਕੰਮ ਆਉਂਦੀ ਯਾਰ? ਜਿੰਨਾ ਬੈੱਡਾਂ ਤੇ ਤੂੰ ਪੈਣਾ ਉਹ ਇਹਦੇ ਨਾਲ ਬਣਦੇ ਨੇ, ਜਿਹੜੇ ਮੰਜਿਆਂ ਤੇ ਤੂੰ ਬਹਿਣਾ ਉਹ ਇਹਦੇ ਨਾਲ ਬਣਦੇ ਨੇ, ਜਿਹੜੇ ਆਪਣੇ ਚੁੱਲ੍ਹੇ ਨੇ ਰੋਟੀ ਇਹਨਾਂ ਦੀ ਬਣਦੀ ਹੈ। ਇਹਨਾਂ ਦੇ ਵਿੱਚ ਇੰਨੇ ਤੱਤ ਨੇ ਕਿ ਇਹ ਰੋਟੀ ਦੇ ਜਿਹੜੇ ਗੈਸ ਨੇ ਉਹ ਨਿਰੀ ਬਿਮਾਰੀ ਦਾ ਘਰ ਨੇ। ਜਿਹੜੀ ਲੱਕੜ ਨਾਲ ਰੋਟੀ ਬਣਦੀ ਹੈਗੀ ਉਹਦਾ ਸਵਾਦ ਵੀ ਅਲੱਗ ਹੋਊਗਾ
ਉਹ ਤਾਂ ਠੀਕ ਹੈ ਬਾਈ। ਬਾਈ ਅੱਜ ਕੱਲ੍ਹ ਟਾਈਮ ਹੀ ਨਹੀਂ, ਲੱਕੜਾਂ ਵਿੱਚ ਕੌਣ ਅੱਗ ਬਾਲਦਾ, ਇੰਨਾ ਬੁੜੀਆਂ ਕੋਲ ਟਾਈਮ ਕਿੱਥੇ, ਕੰਮ ਕਾਰ ਬੁੜੀਆਂ ਕੋਲ ਹੋਰ ਬਥੇਰੇ ਨੇ ਯਾਰ, ਇੰਨਾ ਟਾਈਮ ਕਿੱਥੇ ਆ, ਤਾਂ ਵਿਹਲੇ ਲੋਕਾਂ ਦੇ ਕੰਮ ਹੁੰਦੇ ਸੀ।
ਬਾਈ ਯਾਰ। ਤੁਸੀਂ ਜਦੋਂ ਹਸਪਤਾਲ ਦੇ ਵਿੱਚ ਮਹੀਨਾ ਮਹੀਨਾ ਪੈ ਜਾਂਦੇ ਉਦੋਂ ਤੁਹਾਨੂੰ ਟਾਈਮ ਕਿਵੇਂ ਮਿਲ ਜਾਂਦਾ ਹੈ?
ਚਲੋ ਉਹ ਤਾਂ ਯਾਰ ਜਦੋਂ ਲੋੜ ਪੈਂਦਾ ਸੌਰੀ ਪੈਂਦੇ ਨੇ, ਹੁਣ ਮੇਰੇ ਕਿਹੜਾ ਇਕੱਲੇ ਤੇ ਪੈਂਦਾ ਯਾਰ, ਉਹ ਤੂੰ ਤਾਂ ਮੈਨੂੰ ਗਿਆਨ ਦੇਈ ਜਾਂਦਾ ਬਾਈ।
ਇੱਕ ਗੱਲ ਇੱਕ ਦਿਨ ਯਾਦ ਰੱਖੀ ਤੂੰ, ਇਹ ਦੁਨੀਆ ਦੇ ਵਿੱਚ ਦਰਖਤ ਨਹੀਂ ਹੋਣੇ ਹੈਗੇ, ਤੜਫਣਗੇ ਲੋਕ, ਤੜਫਣਗੇ, ਇਹਨੇ ਰੇਗਿਸਤਾਨ ਬਣ ਜਾਣਾ ਪੰਜਾਬ ਨੇ।
ਹੂੰ ਹਾਂ ਉਹ ਤਾਂ ਹੈਗੀ ਆ,
ਅਸੀਂ ਤਾਂ ਆਲਾ ਕਹਿੰਦਾ ਯਾਰ ਤੂੰ ਵੱਡਾ ਬਦਮਾਨ ਹੈ, ਬਦਮਾਨ ਨਹੀਂ ਬਾਈ, ਵੱਢ ਲੋ ਯਾਰ, ਐਵੇਂ ਤੁਹਾਡਾ ਮੈਂ ਟਾਈਮ ਖਰਾਬ ਕਰਤਾ, ਵੱਢ ਲੋ।
ਉਹ ਤਾਂ ਵੱਢਣੀ ਆ ਬਾਈ, ਹੁਣ ਤੂੰ ਤਾਂ ਵਿਹਲਾ ਕਾਲਿਆ। ਤੂੰ ਗੱਲ ਆਇਆ ਬਾਈ, ਗੱਲ ਬਾਈ ਦੀ ਸਿਆਣੀ ਵੀ ਸੀ ਯਾਰ, ਹੈ ਹੈ ਤਾਂ ਨੁਕਸਾਨ ਹੀ ਇਹ ਚੀਜ਼ਾਂ ਦਾ। ਕੋਈ ਐਂ ਕਰ ਬਾਈ ਨੂੰ ਮਾੜਾ ਬੋਲ ਮਾਰ ਯਾਰ,
ਓ ਬਾਈ ਆਈ ਬਾਈ ਦਾ
ਕੀ ਹੋ ਗਿਆ ਕਾਲੇ ਬਾਈ?
ਆਈ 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 ਕਿਰਾ, ਤੇਰੀ ਗੱਲ ਸਿਆਣੀ ਹੈ ਯਾਰ, ਹੁਣ ਵੜਦੇ ਵੀ ਨਹੀਂ ਅਸੀਂ।
ਉਹ ਵੱਢ ਲੋ, ਵੱਢ ਲੋ ਯਾਰ, ਟਾਈਮ
ਮਾੜੀ ਗੱਲ ਮੈਨੂੰ।
ਉਹ ਨਾ ਬਾਈ, ਤੇਰੀ
ਖਰਾਬ ਹੁੰਦਾ ਬਾਈ ਤੁਹਾਡਾ।
ਉਹ ਬਾਈ ਇੱਕ ਮਿੰਟ ਉਰੇ ਤਾਂ ਮਾੜਾ ਜਿਹਾ।
ਗੱਲ ਸਿਆਣੀ ਹੈ।
ਉਹ ਗੱਲ ਕਾਲੇ ਸਿਆਣੀ ਲੱਗੀ ਮੈਨੂੰ।
ਹੋਰ ਹੋਰ ਬਾਹਲੀ ਸਿਆਣੀ ਕਰੀ ਹੈ। ਹੋਰ ਆਪਾਂ ਬੈਠਾਂਗੇ ਕਿੱਥੇ ਥਾਵਾਂ ਦੇ
ਬਾਈ
ਮਾੜਾ ਬੈਠੀ ਬਾਈ।
ਜਵਾਕਾਂ ਦਾ।
ਕਿਵੇਂ ਟਾਈਮ ਖਰਾਬ ਕਰਤਾ ਯਾਰ।
ਨਾ ਬੈਠਦਾ ਮਾੜਾ ਯਾਰ। ਮੈਨੂੰ ਯਾਰ ਦੇਖ ਭਾਈ, ਤੇਰੀ ਗੱਲ 'ਚ ਤੰਤ ਲੱਗਿਆ, ਗੱਲ ਤੇਰੀ ਸਿਆਣੀ ਹੈ। ਜਿਵੇਂ ਦਰਖਤ ਵੱਢੀ ਜਾਂਦੇ ਆ, ਸਾਹ ਲੈਣਾ ਬਹੁਤ ਔਖਾ ਹੈ। ਇਸ ਥੱਲੇ ਪੈ ਜਾਂਦੇ ਪਰ ਇਸ ਸਾਹ ਤਾਂ ਨਹੀਂ ਦਿੰਦਾ ਆਪਾਂ ਨੂੰ। ਮੇਰੀ ਗੱਲ ਤੇਰੇ ਮਨ ਲੱਗੀ, ਦੇਖ ਆ ਤੋਂ ਗਲਤੀ ਹੋ ਗਈ, ਅਸੀਂ ਹੁਣ ਨਹੀਂ ਵੱਢਦੇ।
ਬਾਈ ਗੱਲ ਨਹੀਂ ਯਾਰ, ਆਪਾਂ ਨੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਇਹ ਚੀਜ਼ਾਂ ਸਾਂਭ ਕੇ ਰੱਖਣੀਆਂ ਨੇ।
ਨਾ ਸਹੀ ਗੱਲ ਹੈ ਬਾਈ।
ਆਪਣੀ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੋਇਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਪਿਤਾ ਮਾਤਾ ਧਰਤ ਮਹਤ, ਨਾ ਸਹੀ ਗੱਲ ਹੈ ਬਾਈ।
ਕਿਉਂ ਜਿਹੜੀ ਹਵਾ ਹੈ ਉਹ ਇਹਨਾਂ ਨੇ ਦੇਣੀ ਆਪਾਂ ਨੂੰ, ਸਾਹ ਇਹਨਾਂ ਕਰਕੇ ਆਉਣਾ, ਸਮਝ ਗਿਆ?
ਹਾਂ।
ਜਦੋਂ ਆਪਾਂ ਜੰਮਦੇ ਹਾਂ ਉਦੋਂ ਤੋਂ ਲੈ ਕੇ ਮਰਨ ਤੱਕ ਇਹ ਦਰਖਤ ਕੰਮ ਆਉਂਦੇ ਨੇ ਆਪਣੇ।
ਹੂੰ। ਅੱਛਾ।
ਜਦੋਂ ਜੰਮਦਾ ਬੱਚਾ ਉਦੋਂ ਨਿੰਮ ਬੰਨਣ ਵਾਸਤੇ ਇਹ ਦਰਖਤਾਂ ਤੋਂ ਨਿੰਮ ਤੋੜ ਕੇ ਲਿਆਉਣਾ ਪੈਂਦਾ।
ਹਾਂ, ਇਹ ਵੀ ਗੱਲ ਸਿਆਣੀ ਹੈ ਬਾਈ
ਜਦੋਂ ਮਰਦਾ ਉਦੋਂ ਵੀ ਲੱਕੜਾਂ 'ਚ ਦੇਣਾ ਪੈਂਦਾ, ਹੋਰ ਕੋਈ ਸਾਥ ਨਹੀਂ ਦਿੰਦਾ ਹੈਗਾ। ਜਦੋਂ ਹੁੰਦਾ ਪੈਸਾ ਉਦੋਂ ਯਾਰ ਬਥੇਰੇ, ਜਦੋਂ ਖਤਮ ਫਿਰ ਕੋਈ ਯਾਰ ਵੀ ਨਹੀਂ ਖੜਦਾ ਹੈਗਾ ਉਸਤਾਦ।
ਯਾਰ। ਸਹੀ ਗੱਲ ਆ ਬਈ, ਮਰਨ ਲੱਕੜੀ ਮੱਚਦੇ ਨਾਲ ਆਪਣੇ ਹਨਾ, ਕੋਈ ਯਾਰ ਦੋਸਤ ਨਾ ਪੈਸਾ ਮੱਚੇ, ਨਾ ਕੋਈ ਯਾਰ ਦੋਸਤ ਮੱਚੇ, ਨਾ ਕੋਈ ਰਿਸ਼ਤੇਦਾਰ ਮੱਚੇ ਹਨਾ, ਉਹ ਤਾਂ ਲੱਕੜੀ ਕੰਮ ਆਉਂਦੀ ਹੈ ਬਾਈ।
ਹੂੰ ਪੈਸਾ ਨਹੀਂ ਮੱਚਦਾ ਹੈਗਾ, ਤੈਨੂੰ ਹੰਕਾਰ ਹੈ ਪੈਸੇ ਦਾ, ਪੈਸਾ ਨਹੀਂ ਨਾਲ ਮੱਚਦਾ, ਨਾ ਕੋਈ ਯਾਰ ਮੱਚੂ।
ਬਾਈ ਅਸੀਂ ਕਿਤੇ ਗਲਤੀ ਹੋ ਗਈ ਯਾਰ, ਦੇਖ ਅਸੀਂ ਇਹ ਤੋਂ ਵੀ ਗਲਤੀ ਮੰਨਦੇ ਆ।
ਗਲਤੀ ਹੋ ਗਈ ਬਾਈ।
ਦੇਖ ਤੇਰੀ ਗੱਲ ਸਿਆਣੀ ਸੀ ਬਾਈ। ਲੈ ਵੀ ਕਾਲਾ ਸਾਹਮਣੇ ਛੱਡ ਖੜਾ ਇਹਨਾਂ ਦਾ ਬਾਈ, ਅੱਗੇ ਤੋਂ ਧਿਆਨ ਰੱਖ, ਪਾਣੀ ਪੂਣੀ ਪਾਇਆ ਕਰ।
ਹੋਰ
ਕੋਈ ਗੱਲ ਨਹੀਂ, ਬਿੱਗੇ ਹੀ ਮਰਿਆ ਆਪਣਾ ਆਪਣਾ ਉਧਰ ਬਥੇਰਾ ਵਾਹਣ ਹੈ, ਵਾਹਿਗੁਰੂ ਉਧਰ ਵਾਧਾ ਦੇਊਗਾ ਆਪਾਂ ਨੂੰ, ਠੀਕ ਹੈ?
ਨਾ ਨਾ ਪਾਣੀ ਪਾਇਆ ਕਰਾਂਗੇ। ਹਾਂ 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 ਵਾਧੂ ਦੇਊਗਾ।
ਸੰਭਾਲ ਕਰਿਆ ਕਰ।
ਮੇਰੀ ਤਾਂ ਇੱਕ ਬੇਨਤੀ ਹੈ ਬਾਈ,
ਹਾਂ
ਹਾਂਜੀ।
ਤੁਸੀਂ ਥੋੜ੍ਹੇ ਥੋੜ੍ਹੇ ਦਰਖਤ ਹੋਰ ਵੀ ਲਾਓ, ਫਲਦਾਰ ਲਾਓ, ਬੂਟੇ ਲਾਓ, ਚਾਹੇ ਇਹ ਲਾਓ।
ਨਾ ਲਾਵਾਂਗੇ ਬਈ ਪੱਕਾ ਯਾਰ। ਕਾਲੇ ਆਪਣੇ ਉਧਰ ਹੀ ਮੋਟਰ ਤੇ ਬੂਟੇ ਹੋਰ ਲਾ ਦੇ ਪੰਜ ਚਾਰ ਭਾਈ ਹੈਂ।
ਨਾ ਨਾ ਲਾ ਦਾਂਗੇ, ਫਲਦੇ ਲਾਵਾਂਗੇ ਉਧਰ ਤਾਂ ਸਾਰੇ।
ਹੋਰ ਗਲਤੀ ਹੋ ਗਈ ਬਾਈ, ਦੇਖ ਸਿਆਣੀ ਗੱਲ ਹੈ ਤੇਰੀ, ਸਮਝ ਵਾਲੀ ਗੱਲ।
ਠੀਕ ਹੈ ਜੀ,
ਚੰਗਾ ਬਾਈ, ਕਾਲੇ ਚੱਕ ਦੇ ਬਾਈ, ਛੱਡ ਖੜਾ ਯਾਰ, ਮਿੱਟੀ ਲਵੇ ਲਾ ਦੇ ਦੇ ਮੜੀ ਜੀ। ਆ ਧਰਿਆ ਸੰਦ ਜੀ ਯਾਰ, ਹੋਰ ਗਲਤੀ ਹੋ ਗਈ ਭਰਾਵਾ, ਇਹ ਤਾਂ ਵਧੀਆ ਬਾਈ ਟਾਈਮ ਤੇ ਆ ਗਿਆ, ਜੇ ਵੜਦਾ ਤੇ ਆਪਾਂ ਨਹੀਂ ਪੰਗਾ ਹੋ ਜਾਂਦਾ।
ਬਸ ਕੱਟ ਲਓ।
ਕਿੱਥੇ ਦੇਵਾਂਗੇ ਦੇਣਾ।
ਹਾਂਜੀ ਪੰਜਾਬੀਓ, ਸਾਡੀ ਇਹ ਵੀਡੀਓ ਇੱਕ ਥੋੜ੍ਹੀ ਜਿਹੀ ਛੋਟੀ ਜਿਹੀ ਕੋਸ਼ਿਸ਼ ਸੀ ਜੋ ਦਰਖਤਾਂ ਦੇ ਪ੍ਰਤੀ ਅਸੀਂ ਵੀਡੀਓ ਬਣਾਈ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਅਸੀਂ ਤਾਂ ਇਹੀ ਕਹਿੰਦੇ ਹਾਂ ਪੰਜਾਬੀਓ, ਜੇ ਦਰਖਤ ਬਚਣਗੇ ਤਾਂ ਆਪਾਂ ਨੂੰ ਸਾਹ ਆਊਗਾ। ਵੱਧ ਤੋਂ ਵੱਧ ਆਪਾਂ ਦਰਖਤ ਲਾਈਏ, ਕੁਦਰਤ ਬਚਾਈਏ। ਪਵਨ ਗੁਰੂ ਪਾਣੀ ਪਿਤਾ, ਜੋ ਗੁਰੂ ਨਾਨਕ ਦੇਵ ਜੀ ਦਾ ਪਾਵਨ ਸ਼ਬਦ ਹੈ, ਉਹ 'ਤੇ ਆਪਾਂ ਚੱਲੀਏ। ਧੰਨਵਾਦ ਜੀ।